ਬੈਰਾੜੀ ਮਹੱਲਾ ਚੌਥਾ। ਜਪ ਮਨ ਰਾਮ ਨਾਮ ਨਿਸਤਾਰਾ।
ਹੇ ਮੇਰੇ ਮਨਾ, ਰਾਮ ਦਾ ਨਾਮ ਜਪਿਆ ਕਰ, ਤੇਰਾ ਨਿਸਤਾਰਾ ਸੰਸਾਰ ਤੋਂ ਕਲਿਆਣ ਹੋ ਜਾਵੇਗੀ।
ਕੂਟ ਕੁਟੰਤਰ ਕੇ ਪਾਪ ਸਭ ਖੋਵੈ।
ਇੱਕ ਜਨਮ ਦੇ ਕੀ ਕਰੋੜਾਂ ਜਨਮਾਂ ਦੇ ਜਿਹੜੇ ਅੰਤਰਾ ਪਾਉਣ ਵਾਲੇ, ਪਰਦਾ ਪਾਉਣ ਵਾਲੇ ਪਾਪ ਹੈ ਅਤੇ ਕੋ ਕੋਟ ਕਿਲਿਆਂ ਦੀ ਨਹੀਂ ਉਸਰੇ ਪਏ ਹੈ ਕਰੋੜਾਂ ਦੀ ਗਿਣਤੀ, ਉਹ ਤੇਰੇ ਪਾਪਾਂ ਨੂੰ ਸਾਰਿਆਂ ਨੂੰ ਮੇਟ ਦੇਵੇਗਾ।
ਹਰ ਭਵ ਜਲ ਪਾਰ ਉਤਾਰਾ।
ਐਸਾ ਪਰਮੇਸ਼ਰ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਕਰ ਦੇਵੇਗਾ।
ਰਹਾਉ। ਕਾਇਆ ਨਗਰ ਬਸਤ ਹਰ ਸੁਆਮੀ।
ਇਹ ਦੇਹ ਰੂਪੀ ਨਗਰੀ ਚ ਹਰੀ ਮਾਲਕ ਆਪ ਹੀ ਵਸ ਰਿਹਾ ਹੈ ਸਾਰਿਆਂ ਦੇ।
ਹਰ ਨਿਰਭਉ ਨਿਰਵੈਰ ਨਿਰੰਕਾਰਾ।
ਉਹ ਨਿਰਭਉ ਸਰੂਪ ਹੈ, ਕਾਲ ਦੇ ਭੈ ਤੋਂ ਰਹਿਤ ਹੈ, ਵੈਰ ਨਹੀਂ ਕਿਸੇ ਨਾਲ, ਸਾਰਿਆਂ ਦਾ ਆਤਮਾ ਹੈ, ਨਿਰੰਕਾਰਾ ਮੈਕੀ ਆਕਾਰਾਂ ਤੋਂ ਰਹਿਤ ਹੈ।
ਹਰ ਨਿਕਟ ਬਸਤ ਕਛ ਨਜ਼ਰ ਨਾ ਆਵੈ।
ਦੇਖ ਲਓ, ਹਰੀ ਨੇੜੇ ਹੀ ਸਾਰਿਆਂ ਦੇ ਵਸਦਾ ਹੈ, ਪਰ ਉਹ ਕਿਸੇ ਪ੍ਰਕਾਰ ਨਿਗਾਹ 'ਚ ਨਹੀਂ ਆਉਂਦਾ ਹੈ। ਜੋਗੀ ਪਰਮਾਣੂਆਂ ਨੂੰ ਵੇਖ ਲੈਂਦੇ ਹੈ, ਪਰ ਉਹ ਪਰਮਾਣੂਆਂ ਤੋਂ ਵੀ ਜਿਵੇਂ ਬਾਲ ਨਾਲੋਂ ਸੌਵਾਂ ਹਿੱਸਾ ਬਰੀਕ ਪਰਮਾਣੂ ਹੁੰਦੇ ਹੈ, ਉਦੋਂ ਵੀ ਪਰਮੇਸ਼ਰ ਦੀ ਜੋਤ ਜਿਹੜੀ ਸੂਖਮ ਤੋਂ ਸੂਖਮ ਹੈ, ਕੋਈ ਨਜ਼ਰ 'ਚ ਨਹੀਂ ਆਉਂਦਾ ਹੈ।
ਹਰ ਲਾਧਾ ਗੁਰ ਵਿਚਾਰਾ।
ਇਹ ਸਤਿਗੁਰਾਂ ਦੇ ਵਿਚਾਰ ਦੁਆਰਾ ਹਰੀ ਲੱਭ ਲਿਆ, ਪ੍ਰਾਪਤ ਹੋ ਗਿਆ, ਸਾਰਿਆਂ ਥਾਵਾਂ 'ਚ ਹੀ ਵਿਆਪਕ ਹੈ।
ਹਰ ਆਪੇ ਸਾਹੁ ਸਰਾਫ ਰਤਨ ਹੀਰਾ।
ਆਪ ਹੀ ਸ਼ਾਹੂਕਾਰ ਹੈ, ਸਤਿਗੁਰੂ ਰੂਪ ਸ਼ਾਹੂਕਾਰ ਹੈ, ਆਪ ਹੀ ਸਰਾਫ ਜਗਿਆਸੂ ਹੈ, ਪਰਖਣ ਵਾਲਾ, ਸਤਿਗੁਰਾਂ ਦੇ ਗੁਣਾਂ ਨੂੰ ਪਰਖਣ ਵਾਲਾ, ਆਪ ਹੀ ਰਤਨ ਵਿਰਾਗ ਹੈ, ਆਪ ਹੀ ਹੀਰਾ ਨਾਮ ਹੈ।
ਹਰ ਆਪ ਕੀਆ ਪਾਸਾਰਾ।
ਆਪ ਹੀ ਹਰੀ ਨੇ ਸ਼ੁਭ ਗੁਣਾਂ ਦਾ ਪਸਾਰਾ, ਬ੍ਰਹਮ ਗਿਆਨ ਦਾ, ਸੰਸਾਰ ਦਾ ਪਸਾਰਾ ਵੀ ਤ੍ਰਿਗੁਣ ਰੂਪ ਆਪ ਹੀ ਕੀਤਾ ਹੈ। ਆਪ ਹੀ ਸ਼ਾਹੂਕਾਰ ਹੈ, ਆਪ ਹੀ ਸਰਾਫ ਹੈ, ਆਪ ਹੀ ਰਤਨ ਹੈ, ਆਪ ਹੀ ਹੀਰਾ ਹੈ।
ਨਾਨਕ ਜਿਸ ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਵਿਹਾਜੇ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਤੇ ਕਿਰਪਾ ਕਰਦਾ ਉਹ ਭਾਈ ਮਹਾਰਾਜ ਦੇ ਨਾਮ ਨੂੰ ਵਿਹਾਜ ਦੇ ਖਰੀਦਦੇ ਹੈ।
ਸੋ ਸਾਹੁ ਸੱਚਾ ਵਣਜਾਰਾ।
ਉਹ ਸੱਚਾ ਸ਼ਾਹੂਕਾਰ ਸਤਿਗੁਰੂ ਹੈ ਅਤੇ ਉਹ ਸੱਚਾ ਵਣਜਾਰਾ ਗੁਰਸਿੱਖ ਹੈ ਖਰੀਦਣ ਵਾਲਾ।
ਬੈਰਾੜੀ ਮਹੱਲਾ ਚੌਥਾ।
ਇੱਥੇ ਈਸ਼ਵਰ ਸਰਾਫ ਵੀ ਸਮਝ ਲੈਣਾ ਕਿ ਈਸ਼ਵਰੀ ਸਰਾਫ ਹੈ, ਪਰਖਣ ਵਾਲਾ ਸਾਰਿਆਂ ਦੇ ਹਿਰਦਿਆਂ ਰੂਪੀ ਸੋਇਨੇ ਨੂੰ।